Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੰਮ੍ਰਿਤਸਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਨੇੜੇ ਇੱਕ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਮਹੀਨੇ ਪਹਿਲਾਂ ਵੀ ਪੰਜਾਬ ਵਿੱਚ ਵੱਖ-ਵੱਖ ਚੌਂਕੀਆਂ ਉੱਪਰ ਗ੍ਰਨੇਡ ਹਮਲੇ ਹੋ ਚੁੱਕੇ ਹਨ, ਪਰ ਇਸ ਵਕਤ ਦੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਤਿਹਗੜ੍ਹ ਚੂੜੀਆਂ ਬਾਈਪਾਸ ਨੇੜੇ ਸਥਿਤ ਚੌਂਕੀ ਦੇ ਕੋਲ ਇੱਕ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਅਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਅੰਮ੍ਰਿਤਸਰ ਤੋਂ ਪੱਤਰਕਾਰ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਵੈਰੀਫਾਈ ਕਰ ਲੈਂਦਾ, ਵੈਰੀਫਾਈ ਕਰ ਲੈਂਦਾ ਜੀ।
ਧਮਾਕਾ ਹੋਇਆ?
ਨਹੀਂ, ਵੈਰੀਫਾਈ ਕਰ ਲੈਂਦਾ।
ਨਹੀਂ, ਤੁਸੀਂ ਤੇ ਪਹੁੰਚੇ। ਥਾਣਾ ਬੰਦ ਵਾ, ਥਾਣਾ ਤਾਲਾ ਲਾਤਾ।
ਥਾਣਾ ਹੈ ਨਹੀਂ ਜੀ ਇਹ।
ਕੀ ਚੌਂਕੀ ਹੈਗੀ? ਚਲੋ।
ਵੈਰੀਫਾਈ ਕਰ ਲੈਂਦਾ ਜੀ, ਇੱਕ ਮਿੰਟ ਵੈਰੀਫਾਈ ਕਰ ਲੈਂਦਾ।
ਪਤਾ ਲੱਗਾ ਮੈਨੂੰ, ਇਨਫੋਰਮੇਸ਼ਨ ਹੋਈ ਮੇਰੇ ਹਸਪਤਾਲ ਕਿਆ ਗੱਲ ਹੋਈ ਹੈ।
ਨਹੀਂ ਸਰ।
ਗੱਲ ਹੋਈ ਸਰ, ਕੀ ਗੱਲ ਹੋਈ?
ਜਿੱਥੇ ਗ੍ਰਨੇਡ ਸੁੱਟਿਆ ਵਾ।
ਅੱਛਾ, ਤੇ ਇਹ ਹੋਇਆ ਕਲੀਅਰ ਥੋੜਾ ਇਹਨਾਂ ਗ੍ਰਨੇਡ ਹੈਗਾ?
ਕੁਛ ਨਹੀਂ ਹੈ।
ਸਰ, ਐ ਸਰ ਹੱਥ ਕੀ ਫੜ
ਵੇਖਣ ਡਿਆ ਵੀ ਕੀ ਆ।
ਥੋੜਾ
ਦੱਸ ਕੀ ਤੁਹਾਨੂੰ ਪਤਾ ਕੀ ਲੱਗਾ?
ਮੈਂ ਵੇਖਣ ਡਿਆ ਵੀ ਕੀ ਗੱਲ ਆ।
ਤੇ ਸਰ, ਸਟਾਰਟਿੰਗ ਤੁਸੀਂ ਬੋਲੇ ਟ੍ਰਿਗਰ ਹੈਗਾ, ਕੁਝ ਜਾਣਕਾਰੀ ਦਿੱਤੀ ਤੁਸੀਂ ਪਹਿਲਾਂ ਬੋਲੇ ਟ੍ਰਿਗਰ ਹੈਗਾ ਵਾ।
ਮੈਂ ਦੇਖਣ ਡਿਆ ਵੀ ਕੀ ਕੀ ਆ, ਮੈਨੂੰ ਲੱਗਦਾ ਵੇਖਾਂਗਾ, ਮੈਂ ਹੁਣ ਗੱਲ ਕਰਾਂਗਾ ਵੀ ਕੀ ਆ ਇਹ।
ਅੱਛਾ, ਧਮਾਕਾ ਸਰ ਕਿੰਨਾ ਕੁ ਜ਼ਬਰਦਸਤ ਹੋਇਆ ਇੱਥੇ? ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ, ਕਿੰਨਾ ਕੁ ਜ਼ਬਰਦਸਤ?
ਮੈਂ ਤਾਂ ਹੁਣੇ ਆਇਆ ਹੀ ਆ ਜੇ।
ਅੱਛਾ ਜੀ।
ਕੀ ਜਾਣਕਾਰੀ ਸਰ ਕੀ ਮਿਲੀ ਤੁਹਾਨੂੰ ਇਨਫੋਰਮੇਸ਼ਨ, ਕੀ ਧਮਾਕਾ ਹੋਇਆ?
ਧਮਾਕਾ ਆ।
ਨਹੀਂ ਨਹੀਂ, ਇਹ ਬੰਬ ਦਾ ਲੋਕ ਹੈਗਾ ਕੋਈ ਧਮਾਕੇ ਦੇ?
ਹੈ।
ਹੁਣ ਦੇਖਾਂਗੇ ਆਪਾਂ ਵੀ ਕੀ ਆ, ਆਪਾਂ ਤਫਤੀਸ਼ ਕਰਾਂਗੇ ਆਪਾਂ।
ਵੈਸੇ ਦੇਖਣ ਕੀ ਲੱਗਦਾ?
ਸਰ, ਆਪਣੇ ਬਾਰੇ ਇੱਕ ਵਾਰੀ ਫੇਰ ਜਾਣਕਾਰੀ ਦੇ ਦਿਓ ਪਲੀਜ਼।
ਆਪਾਂ ਤਫਤੀਸ਼ ਕਰਾਂਗੇ ਵੀ ਕੀ ਆ ਇਹ।
ਆਪਣੇ ਬਾਰੇ ਕੋਈ ਇੱਕ ਵਾਰੀ ਜਾਣਕਾਰੀ ਫੇਰ ਦੇ ਦਿਓ।
ਨਾਮ ਤੇ ਡਿਕਲੇਅਰ ਦੱਸ।
ਐਸਐਚਓ ਸਾਹਿਬ ਆ ਗਏ ਯਾਰ, ਹੁਣ ਦੇਖਾਂਗਾ ਮੈਂ, ਦੇਖਾਂਗਾ ਆਪਣੇ ਅਫਸਰ ਨਾਲ ਗੱਲ ਕਰਾਂਗਾ ਵੀ ਕੀ ਆ।
ਉੱਤੇ ਨਾ ਕੋਈ ਨਹੀਂ, ਵੈਸੇ ਤੁਸੀਂ ਹੱਥ ਫੜਿਆ ਵਾ, ਕਰਨਾ ਪਿਆ ਆਈਡੀਆ।
ਮੈਂ ਸੋਚਦਾ ਵੀ ਕੀ ਆ ਗ੍ਰਨੇਡ ਦਾ ਵੇਖਣਾ ਵੀ ਕੀ ਆ, ਕੀ ਆ। ਆਪਣੇ ਸਿੱਧੀ ਅਫਸਰਾਂ ਨਾਲ ਗੱਲ ਕਰਾਂਗਾ।
ਵਾਈਟ ਆਈ ਨਹੀਂ।
ਗ੍ਰਨੇਡ ਨਹੀਂ ਪਿੰਨ ਹੈ।
ਆਈਡੀਆ ਨਾਲ ਮੈਂ ਤੁਹਾਨੂੰ ਪੁੱਛਣਾ, ਮੈਂ ਤਾਂ ਆਇਆ ਵਾਂ।
ਚਲੋ ਠੀਕ।